ਸੂਰਦਾਸ ਜੀ। ਭਗਤ ਸੂਰਦਾਸ ਦਾ ਜਨਮ ਬ੍ਰਾਹਮਣ ਪਰਿਵਾਰ 'ਚ ਹੋਇਆ ਸੀ। ਭਾਈ ਕਾਹਨ ਸਿੰਘ ਨਾਭਾ ਅਨੁਸਾਰ ਆਪ ਦਾ ਪਹਿਲਾ ਨਾਮ ਮਦਨ ਮੋਹਨ ਬ੍ਰਾਹਮਣ ਸੀ। ਆਪ ਸੰਸਕ੍ਰਿਤ, ਹਿੰਦੀ ਤੇ ਫ਼ਾਰਸੀ ਦੇ ਵਿਦਵਾਨ ਸਨ। ਰਵਾਇਤ ਹੈ ਕਿ ਪਹਿਲਾਂ ਉਹ ਅਵਧ ਦੇ ਸੰਧੀਲ ਇਲਾਕਾ ਦੇ ਹਾਕਮ ਸਨ, ਪਰ ਫਿਰ ਵੈਰਾਗ ਧਾਰਨ ਕਰਕੇ ਪ੍ਰਭੂ ਦਾ ਸਿਮਰਨ ਕਰਨ ਲੱਗ ਪਏ। ਭਗਤ ਸੂਰਦਾਸ ਦੇ ਜਨਮ ਸਥਾਨ ਅਤੇ ਸਮੇਂ ਦੇ ਸੰਬੰਧ ਵਿੱਚ ਵਿਦਵਾਨਾਂ ਨੇ ਕਾਫ਼ੀ ਖੋਜ ਕੀਤੀ ਹੈ, ਪਰ ਮਤਭੇਦ ਬਣੇ ਹੋਏ ਹਨ। ਬਹੁਤੇ ਵਿਦਵਾਨਾਂ ਨੇ ਮਥੁਰਾ ਅਤੇ ਆਗਰੇ ਦੇ ਵਿਚਕਾਰ ਰੁਣਕੁੰਤਾ ਉਹਨਾਂ ਦਾ ਜਨਮ ਅਸਥਾਨ ਮੰਨਦੇ ਹਨ। ਉਹ ਇੱਕ ਗਰੀਬ ਪਰਿਵਾਰ ਸਾਰਸਵਤ ਬ੍ਰਾਹਮਣ ਦੇ ਚੌਥੇ ਪੁੱਤਰ ਸਨ। ਸੂਰਦਾਸ ਨੇਤਰਹੀਣ ਸੀ, ਪਰ ਉਹਨਾਂ ਨੇ ਬਾਹਰੀ ਦ੍ਰਿਸ਼ਟਾ ਦਾ ਇੰਨਾ ਯਥਾਰਥ ਤੇ ਸਜੀਵ ਚਿੱਤਰਨ ਕੀਤਾ ਹੈ ਕਿ ਲੱਗਦਾ ਹੀ ਨਹੀਂ ਕਿ ਉਹ ਜਨਮ ਤੋਂ ਨੇਤਰਹੀਣ ਸੀ। ਆਪ ਸੰਸਕ੍ਰਿਤ, ਹਿੰਦੀ ਤੇ ਫ਼ਾਰਸੀ ਦੇ ਵਿਦਵਾਨ ਸਨ। ਸੂਰਦਾਸ ਵੈਰਾਗੀ ਸੁਭਾਅ ਤੇ ਨਿਸ਼ਠਾਵਾਨ ਭਗਤ ਸਨ। ਉਹਨਾਂ ਨੇ ਸ਼੍ਰੀ ਕ੍ਰਿਸ਼ਨ ਨੂੰ ਪੂਰਨ ਬ੍ਰਹਮ ਸਮਝ ਕੇ ਉਹਨਾਂ ਪ੍ਰਤੀ ਨਿਰਫਲ ਅਤੇ ਨਿਸ਼ਕਾਮ ਭਗਤੀ ਦਾ ਪ੍ਰਵਾਹ ਚਲਾਇਆ। ਸੂਰਦਾਸ ਇੱਕ ਮਹਾਨ ਸੰਗੀਤਕਾਰ ਸਨ। ਉਹਨਾਂ ਦੇ ਨਾਂ ਨਾਲ ਭਾਵੇਂ ਦਰਜਨਾਂ ਰਚਨਾਵਾਂ ਜੋੜੀਆਂ ਜਾਂਦੀਆਂ ਹਨ, ਪਰੰਤੂ ਪ੍ਰਮੁੱਖ ਰਚਨਾਵਾਂ ਸੂਰਸਾਗਰ, ਸੂਰਸਾਵਲੀ ਅਤੇ ਸਾਹਿਤਿਆ ਲਹਿਰੀ ਸੀ। ਨਿਮਰਤਾ, ਆਤਮ ਸਮਰਪਣ ਦੀ ਭਾਵਨਾ, ਸੰਸਾਰਿਕ ਵਿਸ਼ਿਆਂ ਪ੍ਰਤੀ ਅਰੁਚੀ ਵਾਲੀ ਵੈਰਾਗ ਭਾਵਨਾ, ਸਵੈ ਤੁੱਛਤਾ ਅਤੇ ਪਤਿਤ ਹੋਣ ਦਾ ਅਹਿਸਾਸ ਆਦਿ ਵਿਸ਼ੇਸ਼ਤਾਵਾਂ ਉਹਨਾਂ ਨੂੰ ਮਹਾਨ ਭਗਤਾਂ ਦੀ ਕਤਾਰ ਵਿੱਚ ਲਿਆ ਖੜ੍ਹਾ ਕਰਦੀਆਂ ਹਨ। ਆਪ ਜੀ ਦੀ ਇੱਕ ਤੁਕ ਤੇ ਇੱਕ ਸ਼ਬਦ ਮਹੱਲਾ ਪੰਜਵਾਂ ਦੇ ਨਾਂ ਹੇਠ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਸਾਰੰਗ ਦੇ ਅਧੀਨ ਦਰਜ ਕੀਤਾ ਗਿਆ ਹੈ। ਤੀਹ ਤੋਂ ਬੱਤੀ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੇ ਚੇਲਿਆਂ ਨਾਲ ਮਥੁਰਾ ਘਾਟ ਵਿੱਚ ਰਹਿੰਦੇ ਸੀ ਤੇ ਆਪਣੇ ਆਪ ਨੂੰ ਪਾਪੀ ਕਹਿੰਦੇ ਸੀ। ਜਦ ਮਹਾਂਪ੍ਰਭ ਬਲਚਾਰਿਆ ਮਥੁਰਾ ਆਇਆ ਤਾਂ ਸੂਰਦਾਸ ਨੇ ਉਸ ਨਾਲ ਭੇਟਾ ਕੀਤੀ ਅਤੇ ਉਸ ਦਾ ਚੇਲਾ ਬਣ ਕੇ ਪੁਸ਼ਟੀ ਮਾਰਗ 'ਚ ਸ਼ਾਮਲ ਹੋ ਗਿਆ। ਇਸ ਤੋਂ ਬਾਅਦ ਕ੍ਰਿਸ਼ਨ ਭਗਤ ਹੋ ਗਿਆ ਅਤੇ ਕ੍ਰਿਸ਼ਨ ਲੀਲਾਵਾਂ ਦਾ ਗਾਇਨ ਕਰਕੇ ਸੂਰਦਾਸ ਪ੍ਰਤੀ ਦਿਨ ਸ਼੍ਰੀਨਾਥ ਦੇ ਮੰਦਰ ਵਿੱਚ ਕੀਰਤਨ ਕਰਦੇ ਅਤੇ ਸਵੈ ਰਚਿਤ ਕ੍ਰਿਸ਼ਨ ਲੀਲਾਵਾਂ ਦੇ ਪਦ ਗਾਉਂਦੇ। ਇਸ ਤਰ੍ਹਾਂ ਸੂਰਦਾਸ ਨੇ ਤੇਤੀ ਵਰਸ਼ ਦੀ ਅਵਸਥਾ ਤੋਂ ਆਰੰਭ ਕਰਕੇ ਇੱਕ ਸੌ ਤਿੰਨ ਵਰ੍ਹਿਆਂ ਦੀ ਉਮਰ ਤੱਕ ਇੱਕ ਲੱਖ ਪਦਾਂ ਦੀ ਰਚਨਾ ਕੀਤੀ। ਲਹਿਰੀ, ਸੂਰਾਵਲੀ ਅਤੇ ਸੂਰਸਾਗਰ ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਦੱਸੀਆਂ ਜਾਂਦੀਆਂ ਹਨ। ਸੂਰਸਾਗਰ ਉਹਨਾਂ ਦੀ ਪ੍ਰਮਾਣਿਕ ਰਚਨਾ ਹੈ। ਸੂਰਸਾਗਰ ਵਿੱਚ ਚਾਰ ਪੰਜ ਹਜ਼ਾਰ ਪਦ ਹੀ ਹਨ ਅਤੇ ਸੂਰਸਾਗਰ ਵਿੱਚ ਗਹਿ ਪਦ ਹਨ, ਜਿਨ੍ਹਾਂ ਵਿੱਚ ਸ਼੍ਰੀ ਕ੍ਰਿਸ਼ਨ ਦੀਆਂ ਬਾਲ ਲੀਲਾਵਾਂ, ਪ੍ਰੇਮ ਲੀਲਾਵਾਂ ਅਤੇ ਵਾਤਸਲਿਆ ਦਾ ਵਰਣਨ ਹੈ। ਕ੍ਰਿਸ਼ਨ ਜੀ ਦੀ ਉਮਰ ਦੇ ਪੜਾਅ ਦੀਆਂ ਵੱਖ-ਵੱਖ ਲੀਲਾਵਾਂ ਜਨਮ, ਛਟੀ, ਵੇਰਗੰਢ, ਨੱਕ ਵਿੰਨ੍ਹਵਾਣੀ, ਪਾਲਣਾ, ਝੂਲਣਾ ਅਤੇ ਸੂਰਦਾਸ ਨੇ ਵਿਸਥਾਰ ਨਾਲ ਚਿੱਤਰਨ ਕੀਤਾ ਹੈ। ਉਹਨਾਂ ਦਾ ਗੋਡਿਆਂ ਬਲ ਚੱਲਣਾ, ਹੱਥ ਵਿੱਚ ਮੱਖਣ ਲੈ ਕੇ ਰੁੜ੍ਹਨਾ, ਵੱਡੇ ਭਰਾ ਬਲਰਾਮ ਅੱਗੇ ਆਪਣੇ ਕੇਸਾਂ ਦੀ ਸ਼ਿਕਾਇਤਾਂ ਕਰਨੀ, ਛਿੱਕੇ ਤੋਂ ਆਪਣੇ ਮਿੱਤਰਾਂ ਦੇ ਪਿੱਠ 'ਤੇ ਚੜ੍ਹ ਕੇ ਮੱਖਣ ਚੁਰਾਉਣਾ, ਗੋਪੀਆਂ ਦੀਆਂ ਮਟਕੀਆਂ ਭੰਨਣਾ ਆਦਿ ਦਾ ਵਰਣਨ ਬੜੇ ਹੀ ਸੁੰਦਰ ਢੰਗ ਨਾਲ ਕੀਤਾ ਹੋਇਆ ਹੈ। ਸੂਰਸਾਗਰ ਵਿੱਚ ਸ਼ਾਂਤ, ਦਾਸਯ, ਵਾਤਸਲਯ, ਸਹਿਜ, ਮਧੁਰ ਇਹ ਪੰਜ ਪ੍ਰਕਾਰ ਭਗਤੀ ਦਾ ਪ੍ਰਤੀਪਾਦਨ ਹੈ। ਸੂਰਦਾਸ ਬ੍ਰਜ ਭਾਸ਼ਾ ਦੇ ਸਰਬਸ਼੍ਰੇਸ਼ਠ ਕਵੀ। ਉਹਨਾਂ ਨੇ ਕਾਵਿ ਰਚਨਾ ਵਿੱਚ ਵੀ ਬ੍ਰਜ ਭਾਸ਼ਾ ਹੀ ਕੀਤੀ ਹੈ। ਸੂਰ ਕਾਵਿ ਵਿੱਚ ਸੰਯੋਗ ਤੇ ਵਿਯੋਗ ਸ਼ਿੰਗਾਰ ਦੋਹਾਂ ਦਾ ਸਫਲ ਚਿੰਤਨ ਹੈ। ਭਾਸ਼ਾ ਅਤੇ ਭਾਵ ਵਜੋਂ ਸੂਰਦਾਸ ਉੱਚ ਸ਼੍ਰੇਣੀ ਦੇ ਕਵੀ ਸਨ ਅਤੇ ਉਹਨਾਂ ਦੇ ਕਾਵਿ ਸੰਗੀਤ ਵਿੱਚ ਤਨਮਯਤਾ, ਮਧੁਰਤਾ, ਕੁਸ਼ਲਤਾ, ਅਨੂਠੀ ਸ਼ਬਦਾਵਲੀ ਦਾ ਸੁੰਦਰ ਪ੍ਰਯੋਗ ਹੈ।
ਉਸ ਦਾ ਪ੍ਰਕਿਰਤੀ ਚਿਤਰਣ ਵੀ ਸਹਿਜ, ਭਾਵਾਤਮਕ ਅਤੇ ਸੁਭਾਵਿਕ। ਅਸ਼ਟਪਦੇ ਅੱਠ ਕਵੀਆਂ ਵਿੱਚ ਉਹਨਾਂ ਦਾ ਉੱਘਾ ਸਥਾਨ ਹੈ। ਪਦ ਭਗਤ ਸੂਰਦਾਸ ਜੀ। ਊਧੋ ਹਮ ਲਾਇਕ ਸਿਖ ਲੀਜੈ, ਊਧੋ ਕਰਮਨ ਕੀ ਗਤਿ ਨਿਆਰੀ। ਊਧੋ ਮਨ ਨ ਭਏ ਦਸ ਬੀਸ, ਊਧੋ ਮਨ ਮਾਨੇ ਕੀ ਬਾਤ। ਊਧੋ ਮੋ ਬ੍ਰਜ ਪਸਰਤ ਨਾਹੀ, ਅਬ ਕੈ ਮਾਧਵ ਮੋ ਉਧਾਰ। ਅਬਹੀਆਂ ਤਰਨੋ ਰਾਖ ਕਹਾ ਲੀਜੈ, ਅੱਖੀਆਂ ਹਰਿ ਦਰਸ਼ਨ ਕੀ ਪਿਆਸੀ। ਕਹਾ ਲੋਕ ਕਹੀਐ ਬ੍ਰਜ ਕੀ ਬਾਤ, ਕਹੀਓ ਜਸੁਮਤੀ ਕੀ ਆਇਆਤ। ਕਹੀਓ ਨੰਦ ਕਠੋਰ ਭਏ, ਚਰਨ ਕਮਲ ਬੰਦੋ ਹਰਿ ਰਾਈ। ਜੋਗ ਠਗੋਰੀ ਬ੍ਰਜ ਨਾ ਬਿਕਹਿ, ਤੁਜੋ ਮਨ ਹਰਿ ਬਿਖੂਅਨ ਕੇ ਸੰਗ। ਨਿਸਦਿਨ ਬਰਸਤ ਨੈਣ ਹਮਾਰੇ, ਨੈਣ ਭਏ ਬੋਹਿਥ ਕੇ ਕਾਗ। ਮਧੁਕਰ ਸਿਆਮ ਹਮਾਰੇ ਚੋਰ, ਮਈਆ ਕਬਹੂ ਬੈਰਾਗੀ ਚੋਟੀ। ਮਈਆ ਮੈਂ ਨਹੀਂ ਮਾਖਨ ਖਾਇਓ, ਮਈਆ ਮੋ ਦਾਉ ਬਹੁਤ ਖਿਜਾਇਓ, ਮੈਰੀ ਮੈਂ ਚਾਂਦ ਲੋਗੋ। ਪੰਦਰਾਂ ਸੌ ਇਕਿਆਸੀ ਦੇ ਆਸ-ਪਾਸ ਉਹਨਾਂ ਦਾ ਦੇਹਾਂਤ ਹੋ ਗਿਆ। ਭਗਤ ਸੂਰਦਾਸ ਜੀ ਕੇਵਲ ਇੱਕ ਪੰਕਤੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਨਾਲ ਜੁੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੁਸ਼ੋਭਿਤ ਹੈ ਅਤੇ ਇਹ ਸਾਰੰਗ ਮਹੱਲਾ ਪੰਜਵਾਂ ਸੂਰਦਾਸ ਹੇਠ ਹੈ। ਛਾਡ ਮਨ ਹਰਿ ਬਿਖਮਨ ਕੋ ਸੰਗ। ਸਾਰੰਗ ਮਹੱਲਾ ਪੰਜਵਾਂ ਸੂਰਦਾਸ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਕੈ ਸੰਗ ਬਸੇ ਹਰਿ ਲੋਕ, ਤਨ ਮਨ ਅਰਪਿਓ ਸਰਬਸ ਸਭ ਅਰਪਿਓ, ਅਨੰਦ ਸਹਿਜ ਧੁਨ ਝੋਕ। ਰਹਾਉ। ਦਰਸਣ ਭੇਖ ਭਏ ਨਿਰਭਿਖ ਮਹੀ, ਪਾਏ ਹੈ ਸਗਲੇ ਥੋਕ। ਆਨ ਵਸਤ ਸਿਉ ਕਾਜ ਨ ਕਛੂਏ, ਸੁੰਦਰ ਬੰਦਨ ਅਲੋਕ। ਸਿਆਮ ਸੁੰਦਰ ਤਜ ਅਨ ਜਿਉ ਚਾਹਤ, ਜਿਉ ਕੁਸ਼ਟੀ ਤਨ ਜੋਕ। ਸੂਰਦਾਸ ਮਨ ਪ੍ਰਭ ਹਥ ਲੀਨੋ, ਦੀਨੋ ਇਹ ਪਰਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।